ਜੀ, ਕੀ ਹਾਲ ਆ ਜੀ? ਠੀਕ ਠਾਕ ਹੋ ਜੀ ਸਾਰੇ? ਵਧੀਆ ਹੋ? ਆਹ ਨਾ ਇੱਕ ਵੀਡੀਓ ਆ, ਇਹਨੂੰ ਵੀਡੀਓ ਨੂੰ ਵੇਖਣਾ ਪੂਰਾ ਤੇ ਗੱਲ ਨੂੰ ਸਮਝਣਾ, ਸੁਣਨਾ ਕਿ ਬੰਦਾ ਕਹਿ ਕੀ ਰਿਹਾ ਆ। ਆਪਦਾ ਕਮੈਂਟ ਜ਼ਰੂਰ ਕਰਨਾ ਕਮੈਂਟ ਬਾਕਸ ਦੇ ਵਿੱਚ ਜਾ ਕੇ ਵੀ ਬੰਦਾ ਸਹੀ ਕਹਿ ਰਿਹਾ ਕਿ ਗਲਤ ਕਹਿ ਰਿਹਾ ਆ। ਵੈਸੇ ਮੈਨੂੰ ਲੱਗਦਾ ਵੀ ਸਹੀ ਕਹਿ ਰਿਹਾ, ਹੋ ਇਹੀ ਕੁਛ ਰਿਹਾ ਆ। ਅਸੀਂ ਵੱਡੀਆਂ ਵੱਡੀਆਂ ਗੱਲਾਂ ਬਹੁਤ ਕਰਦੇ ਹਾਂ। ਕਿੰਨੇ ਵੀਡੀਓ ਰੋਜ਼ਾਨਾ ਵੇਖੀ ਦੇ ਇਹੋ ਜਿਹੇ ਕਿ ਸਾਡੇ ਜਿਹੜੇ ਸਿੱਖ ਆ ਕਿੱਦਾਂ ਰੁਲਦੇ ਪਏ ਆ, ਸਾਨੂੰ ਉਹ ਵਿਖਦੇ ਨਹੀਂ ਗੇ, ਉਹ ਸਾਨੂੰ ਨਜ਼ਰ ਨਹੀਂ ਆਉਂਦੇ ਗੇ। ਬਸ ਅਸੀਂ ਕਹਾਣੀਆਂ ਸੁਣਾਉਣ ਵਾਲੇ ਹਾਂ, ਕਹਾਣੀਆਂ ਬਹੁਤ ਸੁਣਾਉਂਦੇ ਹਾਂ। ਮੈਂ ਵੀਡੀਓ ਚਾਲੂ ਕਰਦਾ ਤੇ ਵੀਡੀਓ ਸੁਣੋ ਤੇ ਆਪਣੀ ਰਾਏ ਜ਼ਰੂਰ ਦਿਓ ਕਮੈਂਟ ਬਾਕਸ ਦੇ ਵਿੱਚ।
ਦਸੰਬਰ ਤੱਕ ਨੱਚੀ ਜਾਂਦੇ ਆ ਨਾ?
ਬਿਲਕੁਲ, ਬਿਲਕੁਲ।
ਪਕੌੜੇ ਵੀ ਬਣਾਉਂਦੇ ਆ, ਬਿਲਕੁਲ। ਜਲੇਬੀਆਂ ਵੀ ਖਾਂਦੇ ਆ।
ਸਭ ਕੁਝ ਕਰਦੇ ਆ।
ਗੁਰੂ ਸਾਹਿਬ ਦੀ ਮਾਤਾ ਗੁਜਰ ਕੌਰ ਨੂੰ 83 ਸਾਲ ਦੇ ਸੀ, ਕੋਈ ਛੋਲਿਆਂ ਦੀ ਮੁੱਠ ਨਹੀਂ ਦਿੱਤੀ ਕਿਸੇ ਨੇ, ਬੂਹਾ ਨਹੀਂ ਖੋਲ੍ਹਿਆ। ਨੰਗੇ ਪੈਰੀਂ 99.5 ਕਿਲੋਮੀਟਰ ਅਨੰਦਪੁਰ ਸਾਹਿਬ ਤੋਂ ਫਤਿਹਗੜ੍ਹ। ਪਤਾ ਨਹੀਂ 7 ਤੇ 9 ਸਾਲ ਦੇ ਨੂੰ ਕਿਵੇਂ।
ਜਦੋਂ ਕੋਈ ਇਸ ਤਰ੍ਹਾਂ ਦਾ ਸਵਾਲ ਕਰਦਾ ਹੈ ਨਾ, ਸਵਾਲ ਕਰਦਾ ਤੇ ਉਦੋਂ ਫਿਰ ਪੈ ਜਾਓ ਮਗਰ ਡਾਂਗਾਂ ਲੈ ਕੇ ਅਗਲੇ ਦੇ, ਹੈ ਨਾ, ਅਗਲੇ ਨੂੰ ਚੁੱਪ ਕਰਾ ਦਿਓ। ਤੇ ਸੋ ਇਹ ਗੱਲ ਆ ਵੀ ਇਹਨਾਂ ਸਵਾਲਾਂ ਦੇ ਨਾ ਜਵਾਬ ਚਾਹੀਦੇ ਆ। ਅਗਲਾ ਕਹਿੰਦਾ ਮੈਨੂੰ, ਸਾਹਮਣੇ ਵਾਲਾ ਕਹਿੰਦਾ ਮੈਨੂੰ ਜਵਾਬ ਦਿਓ, ਮੈਨੂੰ ਜਵਾਬ ਚਾਹੀਦਾ ਆ। ਡਾਂਗਾਂ ਨਾਲ ਚੁੱਪ ਕਰਾਉਣ ਨਾਲ ਨਹੀਂ, ਇਹ ਨਹੀਂ ਗਾ ਵੀ ਕਿਸੇ ਨੂੰ ਢਾਹ ਕੇ ਉਹਦੀ ਜੀਭ ਵੱਢ ਦਿਓ ਵੀ ਇਹ ਸਵਾਲ ਨਾ ਕਰੇ। ਇਹ ਸਵਾਲ ਕਰਿਆ ਬੰਦਾ, ਇਹ ਜਵਾਬ ਦੇਣੇ ਪੈਣੇ ਆ ਇਹ ਲੋਕਾਂ ਨੂੰ, ਅੱਜ ਨਹੀਂ ਤਾਂ ਕੱਲ੍ਹ ਦੇਣੇ ਪੈਣੇ ਆ ਜਵਾਬ। ਚੱਲ ਵੀਰ ਓਏ, ਅੱਗੇ ਚੱਲ।
ਸਾਡਾ ਆਹ ਵਿਰਸਾ ਹੈ, ਤੁਸੀਂ ਕੀ ਕਰਨ ਲੱਗੇ ਹੋ? ਹਰ ਫਰੰਟ ਤੇ ਫੇਲ ਹੈ ਸਿੱਖ ਕੌਮ ਅੱਜ। ਨਸ਼ੇ ਦੀ ਰਾਜਧਾਨੀ ਹੈ ਪੰਜਾਬ, ਠੀਕ ਹੈ, ਮੰਨਦੇ ਆ?
ਬਿਲਕੁਲ ਹੈ ਜੀ, ਬਿਲਕੁਲ।
ਹਾਂ, ਫੇਰ ਚੱਲੂੰਗਾ। ਨਸ਼ੇ ਦੀ, ਕੈਂਸਰ ਦੀ ਰਾਜਧਾਨੀ ਹੈ, ਕਰਪਸ਼ਨ ਦੀ ਰਾਜਧਾਨੀ ਹੈ ਤੇ ਦਾਜ ਦੀ ਰਾਜਧਾਨੀ ਹੈ। ਸਹਿਮਤ ਹੋ?
ਚਾਰੇ ਊਣਤਾਈਆਂ ਜਿਹੜੀਆਂ ਹੈਗੀਆਂ, ਉਹ ਪੰਜਾਬ ਨੇ ਪੂਰੀਆਂ ਸਮਾਰ ਕੇ ਅਡਾਪਟ ਕੀਤੀਆਂ ਹੋਈਆਂ।
ਕੀਤੀਆਂ ਨਾ। ਬਿਲਕੁਲ। ਦੂਜੀ ਸਟੇਟ ਨੇ ਤਾਂ ਨਹੀਂ ਕੀਤੀ। ਕੀ ਮੈਨੂੰ ਭਗਵੰਤ ਮਾਨ ਕਹਿੰਦਾ ਵੀ ਕੁਲਵੰਤ ਸਿੰਘ 1000 ਬੰਦਾ ਲੈ ਕੇ ਜਾ ਮੁੰਡੇ ਦੇ ਵਿਆਹ ਤੇ? ਇਹ ਸਮਾਜਿਕ ਕੈਂਸਰ ਹੈ। ਕਿਉਂ ਕਿਹਾ? ਉਹ ਵੀ ਦੱਸਦਾ। ਇਹ ਸਮਾਜਿਕ ਕੈਂਸਰ ਨੇ ਕਿਸੇ ਦੂਸਰੇ ਕੈਂਸਰ ਦਾ ਜਨਮ ਦਵਾਤਾ। ਉਹ ਦੱਸਦਾ ਕਿਵੇਂ? ਕਹਿੰਦੇ ਇਹ ਕਹਿਣਗੇ ਲੈਣਾ ਦੇਣਾ ਕੁਛ ਨਹੀਂ, 1000 ਬੰਦਾ ਆਊਗਾ। ਬਠਿੰਡੇ ਵਾਲੇ ਬਹੁਤ ਜਾਂਦੇ, ਲੈ ਜਾਂਦੇ।
ਬਿਲਕੁਲ ਜਾਂਦੇ।
ਜਾਂਦੇ ਆ ਨਾ?
ਕੋਈ ਡਾਊਟ ਨਹੀਂ।
ਸਾਡੇ ਤਾਂ ਹੁਣ ਫਰੀਦਕੋਟ, ਮੋਗਾ ਵੀ ਉਹੀ ਹਾਲ ਹੈ। ਵੀ ਉਹਨੂੰ ਪੁੱਛਣਾ ਹੋਵੇ, ਲੈ ਫਿਰ ਲੈਣਾ ਦੇਣਾ ਕੋਈ ਨਹੀਂ, ਵੀ ਧੀ ਵਾਲਾ 1000 ਬੰਦੇ ਨੂੰ ਰੋਟੀ ਕਿਵੇਂ ਖਵਾਊਗਾ? 5000 ਨੂੰ ਪਲੇਟ ਹੈ ਮੈਰਿਜ ਪੈਲਸਾਂ 'ਚ। ਠੀਕ ਹੈ, ਉਹ ਧੀ ਦੇ ਬਾਪ ਨੂੰ ਜਿਹੜਾ ਤੇਰਾ 1000 ਬੰਦਾ ਨਾ, ਉਹ ਕੈਂਸਰ ਛੱਡ ਜਾਂਦਾ ਹੈ। ਬਿਲਕੁਲ। ਰੋਗ ਕੈਂਸਰ ਨਹੀਂ ਤਾਂ ਹੋਰ ਕੋਈ ਪੰਗਾ, ਹਾਰਟ ਅਟੈਕ ਹੋ ਜੂ, ਅਧਰੰਗ ਹੋ ਜੂ ਵਿਚਾਰੇ ਨੂੰ। ਮਤਲਬ ਕਾਹਦੇ ਕੁੜਮਾਂ ਫਿਰ ਮਿਲਣੀਆਂ ਜੀ, ਕਾਹਦੀਆਂ ਕਰਦੇ ਆ? ਗਿਆਨੀ ਜੀ ਸ਼ਬਦ ਪੜ੍ਹਦਾ, ਸੱਜਣ ਘਰ ਆਏ। ਇਹ ਸੱਜਣ ਘਰ ਆਏ ਆ, ਲੁਟੇਰੇ ਘਰ ਆਏ ਸੀਗੇ। ਨਾਲੇ ਤਾਂ ਸਾਡੀ ਧੀ ਨੂੰ ਪੜ੍ਹੀ ਲਿਖੀ ਨੂੰ ਲੈ ਗਏ ਤੇ ਨਾਲੇ 50 ਲੱਖ ਲਵਾ ਗਏ। ਹੈਂ? ਬੜੀਆਂ ਮੁੱਛਾਂ ਦਾੜ੍ਹੀਆਂ ਝੱਗੀਆਂ ਪਾਈਆਂ ਹੁੰਦੀਆਂ, ਮੈਨੂੰ ਬੜੀਆਂ ਮੱਤਾਂ ਦਿੰਦੇ ਆ। ਥੋਥੋਂ ਮੱਤਾਂ ਲਊਂਗਾ ਮੈਂ? I never take, ਉਹਨਾਂ ਦੀ ਸਲਾਹ ਨਹੀਂ ਲੈਣਾ ਚਾਹੁੰਦਾ ਜਿਹੜੇ ਫੇਲ ਹੈ। ਫੇਲ ਬੰਦਾ ਮੱਤਾਂ ਦਿੰਦੇ ਆ।
ਜਿਨ੍ਹਾਂ ਦੇ ਛਾਪਾਂ ਧੀਆਂ ਵਾਲਿਆਂ ਦੀਆਂ ਤੇ ਕਿਰਪਾਨ ਵੀ ਪਾਈ ਹੈ ਤੇ ਨਾਲੇ ਸ਼ਬਦ ਪੜ੍ਹੀ ਜਾਂਦਾ ਗਿਆਨੀ ਜੀ, ਅਕਾਲ ਪੁਰਖ ਤੋਂ ਮੰਗੋ, ਦੇ ਕੇ ਨਹੀਂ ਪਛਤਾਉਂਦਾ, ਬੋਲੋ। ਇਹ ਕੈਂਸਰ ਹੈ ਵੀ।
ਬਿਲਕੁਲ।
ਇਹ ਕੈਂਸਰ ਦੇ ਜਨਮਦਾਤਾ ਹੈ ਛਾਪਾਂ ਛੂਪਾਂ, ਕਿਉਂਕਿ ਧੀ ਵਾਲਿਆਂ ਦਾ ਲੱਕ ਤੋੜਤਾ ਤੁਸੀਂ।
ਬਿਲਕੁਲ ਸਰ।
ਮਹਿੰਗੇ ਵਿਆਹਾਂ ਨਾਲ। ਕਿਸੇ ਸਟੇਟ 'ਚ ਨਹੀਂ ਇੰਨਾ ਖਰਚਾ ਜਿੰਨਾ ਗੁਰੂਆਂ ਪੀਰਾਂ ਦੀ ਧਰਤੀ ਤੇ ਹੈ। ਕੋਈ ਗੁਰੂਆਂ ਪੀਰਾਂ ਦੀ ਧਰਤੀ ਨਹੀਂ ਛੱਡੀ ਤੁਸੀਂ।
ਜੀ।
ਉਹ ਸੀ, ਹੁਣ ਨਹੀਂ ਰਹੀ। ਠੀਕ ਹੈ। ਜੀ, ਇਹ ਭਾਵੁਕ ਹੋ ਕੇ ਵੀ ਗੱਲਾਂ ਕਰ ਰਹੇ ਆਂ, ਗੁੱਸੇ ਨਾਲ ਵੀ ਕਰ ਰਹੇ ਆਂ, ਕਿਉਂਕਿ ਇਹ ਇੱਕ ਅਟੱਲ ਸੱਚਾਈ ਹੈ ਤੇ ਕੋਈ ਬੋਲ ਨਹੀਂ ਸਕਦਾ। ਤੇ ਲੀਡਰਾਂ ਨੇ ਤਾਂ ਬੋਲਣਾ ਹੀ ਕੀ ਹੈ। They never touch these matters. ਉਹ ਇਸ ਟੌਪਿਕ ਨੂੰ ਟੱਚ ਨਹੀਂ ਕਰਦੇ ਗੇ। ਉਹ ਤਾਂ ਆਪ ਜਾਂਦੇ ਵਿਆਹਾਂ 'ਚ, 8-10 ਗਨਮੈਨ ਹੁੰਦੇ ਆ ਨਾ।
ਭੋਗਾਂ ਤੇ ਤੇ ਵਿਆਹਾਂ ਤੇ ਦੋਨਾਂ ਥਾਂ ਤੇ ਦੁਕਾਨਦਾਰੀ ਚੱਲਦੀ ਇਹਨਾਂ ਦੀ।
ਬਿਲਕੁਲ, ਭੋਗਾਂ ਤੇ। ਵਰਲਡ ਕੈਂਸਰ ਕੇਅਰ, ਜਿਸ ਦਾ ਸੰਸਥਾ ਦਾ ਮੈਂ ਛੋਟਾ ਜਿਹਾ ਇੱਕ ਸੇਵਾਦਾਰ ਹਾਂ, ਕਿਸੇ ਦੇ ਭੋਗ ਤੇ ਨਹੀਂ ਜਾਂਦੀ। ਸਾਡੇ ਬੋਰਡ ਦਾ ਫੈਸਲਾ ਹੈ। ਉਹ ਕਹਿੰਦੇ, ਕੁਲਵੰਤ ਸਿੰਘ, ਕੋਈ ਮਾਂ ਬਿਮਾਰ ਆ ਬਠਿੰਡੇ, ਮਾਨਸਾ, ਉਹਦੇ ਘਰ ਜਾ। ਫਿਰ ਉਹਦੇ ਘਰ ਦੇ ਹਾਲਾਤ ਦੇਖ। ਜੇ ਕੁਝ ਸਾਡੀ ਡਾਕਟਰ ਕੁੜੀ ਮੇਰੇ ਨਾਲ ਹੁੰਦੀ ਹੈ ਤੇ ਮੈਂ ਉਹ ਮਾਂ ਕੋਲੇ ਬਹਿਨਾ ਹੈ ਤੇ ਮੈਂ, ਡਾਕਟਰ ਸਾਹਿਬ, ਇਹਨਾਂ ਦੀ ਰਸੋਈ 'ਚ ਗੇੜਾ ਦੇ ਕੇ ਆ। ਉਹ ਰਸੋਈ 'ਚ ਗੇੜਾ ਦਿੰਦੀ ਹੈ। ਮੇਰੀ ਵਾਈਫ ਮੈਨੂੰ ਕੁਝ ਫੰਡ ਦਿੰਦੀ ਹੈ। ਮੇਰੇ ਬੱਚਿਆਂ ਦੇ ਜਨਮ ਦਿਨ, ਕੁਛ ਖੁਸ਼ੀ ਗਮੀ ਸਾਡੇ ਘਰ 'ਚ ਆਉਂਦੀ ਹੈ ਤੇ ਅਸੀਂ ਕੋਈ ਡੱਬਾ ਲਾਇਆ ਵਾ। ਉਹ ਪੈਸੇ ਹੁੰਦੇ, ਉਹ ਕਹਿੰਦੇ ਆਪਦੇ ਹੱਥੀਂ ਉਸ ਗੋਲਕ 'ਚ ਪਾ ਕੇ ਆਈਂ। ਮੇਰੀ ਡਾਕਟਰ ਕੁੜੀ ਉਹਨਾਂ ਦੀ ਰਸੋਈ 'ਚ ਵੜ ਜਾਂਦੀ ਹੈ। ਮੈਂ ਕਿਹਾ, ਡਾਕਟਰ ਸਾਹਿਬ, ਕੋਈ ਪੀਪਿਆਂ 'ਚ ਦਾਲ, ਚਾਹ, ਖੰਡ ਕੁਝ ਹੈ? ਉਹ ਕਹਿ ਦਿੰਦੀ ਹੈ, ਨਹੀਂ ਸਰ। ਮੈਂ ਕਿਹਾ, ਫਿਰ ਮੇਰਾ ਦਾਨ ਇਸ ਗੋਲਕ 'ਚ ਪਾ ਦੇ। ਮੈਂ ਆਪਦੀ ਗੋਲਕ ਬਦਲ ਲਈ, ਸਾਧ ਸੰਗਤ ਜੀ, ਗੁਰੂ ਤੋਂ ਬਾਹਰ ਨਹੀਂ, ਗੋਲਕ ਬਦਲ ਲਈ। ਹੁਣ ਤੁਸੀਂ ਦੱਸੋ, ਉਸ ਗੋਲਕ 'ਚ ਪਾਉਣਾ ਕਿੰਨਾ ਜ਼ਰੂਰੀ ਹੈ ਕਿ ਲੋਹੇ ਵਾਲੀ 'ਚ? ਬੋਲੋ।
ਬਿਲਕੁਲ ਜੀ, ਬਿਲਕੁਲ, ਇਹ 'ਚ ਕੋਈ ਦੋ ਰਾਏ ਨਹੀਂ ਹੈ।
ਪਰ ਤੁਸੀਂ ਪੜ੍ਹਨ ਜੋਗੇ ਰਹਿ ਗਏ, ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਪੜ੍ਹਨ ਜੋਗੇ ਰਹਿ ਗਏ, ਪਰ ਪਾਉਂਦਾ ਤਾਂ ਕੋਈ ਹੈ ਨਹੀਂ। ਉਹ ਗੋਲਕ ਤੁਰੀ ਆਉਂਦੀ ਹੈ ਮਾਂ ਮੇਰੇ ਵੱਲ ਨੂੰ, ਮੈਂ ਕੋਲੇ ਬੈਠਾ ਨਾ, ਮਾਂ ਕੈਂਸਰ ਦੀ ਮਰੀਜ਼ ਹੁੰਦੀ ਹੈ, ਘਰ ਦੀ ਬੁਰੀ ਹਾਲਤ ਹੋਈ ਹੁੰਦੀ ਹੈ। ਠੀਕ ਹੈ, ਚਲੋ, ਸਰਕਾਰਾਂ ਦੀਆਂ ਕਈ ਸਕੀਮਾਂ ਆ ਰਹੀਆਂ, ਸੈਂਟਰ ਗੌਰਮਿੰਟ ਦਾ ਧੰਨਵਾਦ, ਆਯੁਸ਼ਮਾਨ ਸਕੀਮ ਆ ਰਹੀ ਹੈ ਕੈਂਸਰ ਪੇਸ਼ੈਂਟਾਂ ਲਈ।
ਜੀ, ਜੀ।
ਇੱਕ ਬਾਦਲ ਸਾਹਿਬ ਬਣਾ ਗਏ ਸੀ ਕਿ ਮੁੱਖ ਮੰਤਰੀ ਕੈਂਸਰ ਰਾਹਤ ਫੰਡ, ਕੈਪਟਨ ਸਾਹਿਬ ਨੇ ਵੀ ਚਾਲੂ ਰੱਖੀ, ਇਹ ਭਾਈ ਸਾਹਿਬ ਜਿਹੜੇ ਹੁਣ ਵਾਲੇ ਆ, ਭਗਵੰਤ ਮਾਨ ਜੀ, ਮੈਂ ਬੇਨਤੀ ਕਰਦਾ ਜੇ ਭਗਵੰਤ ਮਾਨ ਦਾ ਕੋਈ ਨੁਮਾਇੰਦਾ ਸੁਣਦਾ ਹੋਵੇ, ਉਹ 1.5 ਲੱਖ ਬਣੀ ਨੂੰ 20 ਸਾਲ ਹੋ ਗਏ, ਉਹਨੂੰ 2 ਲੱਖ ਕਰ ਦਿਓ, ਮਹਿੰਗਾਈ ਬਹੁਤ ਹੋ ਗਈ ਭਾਈ ਸਾਹਿਬ। ਮੇਰੇ ਹੱਥ ਦੇਖੋ, ਮੇਰੇ ਲਈ ਨਹੀਂ, ਮੈਂ ਇੰਗਲੈਂਡ 'ਚ ਰਹਿਣਾ, ਮੇਰੀ ਵਾਈਫ, ਮੇਰਾ ਇਲਾਜ ਇੰਗਲੈਂਡ 'ਚ ਹੋਣਾ, ਮੈਂ ਪੰਜਾਬ ਦੀ ਉਸ ਧੀ ਭੈਣ ਦੇ ਲਈ ਮੰਗ ਰਿਹਾ।
ਹਾਂਜੀ, ਸੁਣੀ ਜੀ ਗੱਲਬਾਤ ਜੀ, ਤੇ ਆਪਣੇ ਕਮੈਂਟ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇਣੇ ਆ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ। ਸ਼ੇਅਰ ਭਾਵੇਂ ਨਹੀਂ ਕਰਨੀ, ਕੋਈ ਗੱਲ ਨਹੀਂ, ਲਾਈਕ ਜ਼ਰੂਰ ਕਰ ਦਿਆ ਕਰੋ, ਤੁਹਾਡੀ ਬੜੀ ਮਿਹਰਬਾਨੀ ਹੈ ਵੀ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਤੇ ਇਸ ਭਰਾ ਦੀਆਂ ਗੱਲਾਂ ਦੇ ਨਾਲ ਤੁਸੀਂ ਸਹਿਮਤ ਆ ਕਿ ਨਹੀਂ ਸਹਿਮਤ? ਲੇਕਿਨ ਮੈਂ ਸਹਿਮਤ ਹਾਂ, ਠੀਕ ਆ, ਆਪਾਂ ਨੂੰ ਕੋਈ ਡਰ ਨਹੀਂ ਕਿਸੇ ਦਾ। ਮੈਂ ਸਹਿਮਤ ਹਾਂ ਬਾਈ ਦੀਆਂ ਗੱਲਾਂ ਦੇ ਨਾਲ। ਬਾਈ ਦੀ ਇੱਕ ਇੱਕ ਗੱਲ ਕਰੋੜਾਂ ਰੁਪਈਆਂ ਦੀ ਆ। ਤੇ ਬਾਕੀ ਟੈਨਸ਼ਨ ਨਹੀਂ ਲੈਣੀ, ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਮੌਜਾਂ ਮਾਣੋ, ਖੁਸ਼ ਰਿਹਾ ਕਰੋ। Okay, bye, thank you.